ਗੀਤਾ ਮੂਲੇ ਵਾਲੀ ਵਾਲਾ ਫੇਰ ਜੰਗ ਦੇ ਉੱਤੇ ਬੋਲਿਆ ਹੋਇਆ ਧਾਵਾ। ਬਲਜੀਤ ਸੈਂਟੋ ਕਾਲਾ ਦੁਨੀਆ ਦਾ ਖੂਨਖਾਰ ਜਾਫੀ ਬਿਲਕੁਲ ਕੰਨੀ ਦੇ ਉੱਤੇ ਟੱਕਰ ਦੀ ਪੂਰੀ ਕੋਸ਼ਿਸ਼ ਕਰੀ ਇਹ ਆ ਬਲਜੀਤ, ਪਰ ਡਬਲ ਟੱਚ ਦੀ ਕੀਤੀ ਅਪੀਲ। ਪੁਆਇੰਟ ਫੇਰ ਇੱਕ ਵਾਰੀ ਗੀਤੇ ਦਾ, ਪੁਆਇੰਟ ਫੇਰ ਮਿਲਟਨ ਸਪੋਰਟਸ ਕਲੱਬ ਦਾ।
ਜਿੰਨੇ ਵੀ ਵੀਰ ਇੱਥੇ ਫੈਂਸ ਦੇ ਨਾਲ ਲਾ ਕੇ ਖੜੇ ਨੇ, ਇੱਧਰ ਜਿਹੜਾ ਈਸਟ ਵੱਲ ਆ, ਗਰਾਊਂਡ ਦੇ ਈਸਟ ਵੱਲ ਜਿਹੜਾ ਬੈਂਚ ਆ ਉਹ ਵਿਹਲਾ ਆ, ਉਹਦੇ ਰਸਤਾ ਵਿੱਚ ਦੀ ਹੈਗਾ ਆ। ਉਸ ਬੈਂਚਾਂ ਤੇ ਜਾ ਕੇ ਆਪਾਂ ਬਲੀਚਰਾਂ ਤੇ ਬੈਠ ਕੇ ਮੈਚ ਦੇਖ ਲਈਏ ਤਾਂ ਵਧੀਆ ਲੱਗੂਗਾ ਸਾਰਿਆਂ ਨੂੰ, ਪਿਛਲੇ ਬੰਦਿਆਂ ਨੂੰ ਵੀ ਦਿਖਦਾ ਰਹੂਗਾ। ਪਲੀਜ਼।
ਤੇਜੀ ਪੂਨੀਆ, ਇੱਕ ਸਾਡਾ ਬਾਬਾ ਕੇਸਰ ਸਿੰਘ ਪੂਨੀਆ ਜਿਹਨੇ ਵੱਡੇ ਵੱਡੇ ਮੈਡਲ ਇਕੱਠੇ ਕੀਤੇ ਹੋਏ ਆ, ਸਿੱਖ ਧਰਮ ਦਾ ਮਾਣ ਹੈ, ਵੱਡੀ ਉਮਰ ਹੈ, ਅੰਮ੍ਰਿਤਧਾਰੀ ਸਿੰਘ ਹੈ ਤੇ ਇੱਕ ਤੇਜੀ ਪੂਨੀਆ। ਉਧਰਲੇ ਪਾਸੇ ਪੂਰਾ ਚੱਕਣ ਦੀ ਪੂਰੀ ਕੋਈ ਕਰਦਾ ਹੋਇਆ, ਇੱਕ ਪਾਸੇ ਤੇਜੀ, ਇੱਕ ਪਾਸੇ ਪੂਰਾ, ਕੌਡੀ ਕੌਡੀ ਹੋਈ ਪਈ ਆ, ਲੱਗਿਆ ਪਿਆ ਜੋੜ, ਪਰ ਪੁਆਇੰਟ ਹੈ ਤੇਜੀ ਦਾ। ਅਸੀਂ ਜੰਗ ਸਪੋਰਟਸ ਕਲੱਬ ਦੀ ਸਮੁੱਚੀ ਟੀਮ ਦੇ ਧੰਨਵਾਦੀ ਹਾਂ, ਜਿਨ੍ਹਾਂ ਦੇ ਵਿੱਚ ਪ੍ਰਧਾਨ ਸਾਹਿਬ ਕੁਲਵਿੰਦਰ ਸਿੰਘ ਜੀ ਪੱਤੜ, ਨਿੰਦਰ ਧਾਲੀਵਾਲ, ਗੋਲਡੀ ਧਾਲੀਵਾਲ, ਪ੍ਰਧਾਨ ਦਲਜੀਤ ਸਿੰਘ ਜੀ ਮੰਗਟ, ਉਹਨਾਂ ਨਾਲ ਰਾਣਾ ਸਿੱਧੂ ਤੇ ਬਿੱਲਾ ਸਿੱਧੂ, ਸਮੁੱਚੀ ਟੀਮ ਨਾਲ ਰੈਂਬੋ, ਗੁਰਪ੍ਰੀਤ ਗਰੇਵਾਲ, ਜੱਸਾ ਭੋਗਲ, ਜਸਪਾਲ ਸਿੰਘ ਮਾਨ ਖਾਸੀ ਕਲਾਂ ਵਾਲੇ, ਰੋਮੀ ਮਨਹਾਸ, ਜੱਸੀ ਚਾਹਲ, ਗੋਬਿੰਦ ਟਰਾਂਸਪੋਰਟ ਵਾਲੇ, ਉਹਨਾਂ ਨਾਲ ਹਰਵਿੰਦਰ ਸਿੰਘ ਗਿੱਲ, ਪ੍ਰਦੀਪ ਰਾਣੂ, ਦੀਪਾ ਢੇਸੀ, ਇਹ ਸਾਰੀ ਟੀਮ ਵਧਾਈ ਦੀ ਪਾਤਰ ਹੈ। ਗੇਲਾ ਗੁਰਮੇਲ ਸਿੰਘ ਗੇਲਾ ਪੱਤੜ, ਸੁੱਖੀ ਸਿੱਧੂ ਤੇ ਸਾਡਾ ਵੀਰ ਨਾਲ ਉਹਨਾਂ ਦੇ ਦਲਜੀਤ ਸਿੰਘ ਔਜਲਾ, ਬਲਵੀਰ ਪਾਲਾ, ਮੈਂਟੂ, ਇੰਦਰਜੀਤ ਸਿੱਧੂ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਇਹ ਹੈ ਜੰਗ ਸਪੋਰਟਸ ਕਲੱਬ ਦੀ ਸਮੁੱਚੀ ਟੀਮ ਜਿਨ੍ਹਾਂ ਨੇ ਵੱਡੀ ਟੀਮ ਬਣਾਈ ਹੋਈ ਹੈ। ਉਧਰਲੇ ਪਾਸੇ ਲਾਡੀ ਪਰਸਰਾਮਪੁਰ ਵਾਲਾ, ਚੱਲ ਵੀ ਲਾਡੀ ਸਿੰਘ, ਇੱਕ ਵੱਖਰੀ ਗੱਲ ਬਣਾ ਦੇ ਬਲਜੀਤ ਆ, ਬਿਲਕੁਲ ਤੇਰੇ ਵਾਸਤੇ ਮੈਂ ਨੋਟਾਂ ਦਾ ਮੀਂਹ ਭਰਵਾ ਦੂੰਗਾ ਇੱਕ ਵਾਰੀ, ਜੋ ਮਰਜ਼ੀ ਮੈਨੂੰ ਕਰਨਾ ਪੈ ਜਾਏ, ਪਰ ਤੂੰ ਇੱਕ ਵਾਰੀ ਲਾਡੀ ਨੂੰ ਦੋ ਹੱਥ ਕਰਨੇ ਕਰਨੇ ਆ, ਲਾਡੀ ਨਾਲ ਤੇਰੀ ਮੈਚਿੰਗ ਬਣਦੀ ਹੈ। ਬਿਲਕੁਲ ਬਲਜੀਤ ਕੰਨੀ ਦੇ ਉੱਤੇ ਹੋ ਗਿਆ, ਪੰਮੇ ਝਨੇਰ ਨੂੰ ਵਿਚਾਲੇ ਕਰ ਲਿਆ ਰਣਜੀਤ ਭਨੇਰ, ਰਣਜੀਤ ਝਨੇਰ। ਹਾਂ, ਪੰਮੇ ਤੈਨੂੰ ਯਾਦ ਕਰਦਾ ਹੁੰਦਾ, ਕਹਿੰਦਾ ਵੀ ਅਸੀਂ ਦੋਨਾਂ ਨੇ ਰਲ ਕੇ ਰੋਸ਼ਨ ਕੀਤਾ। ਇੱਕ ਰਣਜੀਤ ਝਨੇਰ ਬਹੁਤ ਵਧੀਆ ਰਾਈਟਰ ਇਹਨਾਂ ਦੇ ਪਿੰਡ ਦਾ, ਜਿਹਨੇ ਬੁੱਕਾਂ ਲਿਖਦਾ, ਜਿਹਨੇ ਸਮੁੰਦਰਾਂ ਤੋਂ ਉਹਨੇ ਇੱਕ ਬੁੱਕ ਲਿਖੀ ਸੀ, ਬਹੁਤ ਸੋਹਣੀ, ਮੈਨੂੰ ਵੀ ਮਿਲੀ ਹੈ, ਤੇ ਉਹ ਇਸ ਪਿੰਡ ਦਾ ਨੌਜਵਾਨ ਸੀ। ਹਾਂ, ਸਾਡੇ ਵੀਰ ਬੈਂਗ ਸਾਹਿਬ ਉਹਨਾਂ ਦੇ ਕਹਿੰਦੇ ਵੀ ਨਾਨਕੇ ਸਾਡੇ ਪਿੰਡ ਆ, ਸਾਨੂੰ ਖੁਸ਼ੀ ਇਸ ਗੱਲ ਦੀ। ਲਓ ਵੀ ਇਧਰਲੇ ਪਾਸੇ ਬੈਂਗ ਸਾਹਿਬ, ਦੋ ਹੱਥ ਨੌਜਵਾਨ ਕਿਹਦੇ ਨਾਲ ਕਰੂਗਾ? ਕਾਲਾ ਲੰਡਿਆਂ ਵਾਲਾ ਜਮਾ ਕੰਨੀ ਦੇ ਉੱਤੇ ਖਤਰਨਾਕ ਜਾਫੀ ਹੈ, ਇਹਨੂੰ ਮੰਨਦੇ ਹੁੰਦੇ ਸਾਡੇ ਆਹ ਨਹੀਂ ਰੀਸਾਂ ਤੇਰੀਆਂ। ਮੇਜਰ ਕਲੋਰ ਹੋਣੀ ਕਹਿੰਦੇ ਹੁੰਦੇ ਵੀ ਇਹ ਸਾਡਾ ਹਰਮਨ ਪਿਆਰਾ ਮੇਜਰ ਉਹਨਾਂ ਨੇ ਇਹਨੂੰ ਲਿਆਂਦਾ ਸੀ, ਪਹਿਲੀ ਵਾਰੀ ਦਰਸ਼ਨ ਮੇਲੇ ਕਰਵਾਏ ਸੀ। ਲਓ ਦੂਜੇ ਪਾਸੇ ਫੇਰ ਖੋਸਿਆਂ ਵਾਲੇ ਨੌਜਵਾਨ ਨੂੰ ਮੌਕਾ ਦਿੱਤਾ ਗਿਆ। ਚੱਲ ਵੀ ਹਾਂ, ਇਹ ਨੌਜਵਾਨ ਬਲਜੀਤ ਸਿੰਘ ਬੀਤਾ ਖੋਸਿਆਂ ਵਾਲਾ। ਹਾਂਜੀ, ਇਧਰਲੇ ਪਾਸੇ ਸਾਡੇ ਉਸਤਾਦ ਜੀ ਦਾਰਾ ਸਿੰਘ ਗਰੇਵਾਲ ਪਹੁੰਚ ਚੁੱਕੇ ਹਨ। ਉਹਨਾਂ ਨੂੰ ਜਿੱਥੇ ਅਸੀਂ ਸਮੁੱਚੀ ਮੈਟਰੋ ਵੱਲੋਂ ਜੀ ਆਇਆਂ ਕਹਿੰਦੇ ਆ, ਉਹਨਾਂ ਨਾਲ ਗੋਲੂ ਸਾਡਾ ਵੀਰ ਤੇ ਉਹਨਾਂ ਦੇ ਨਾਲ ਸਾਡਾ ਵੀਰ ਘੁੱਗੀ। ਇਹਨਾਂ ਤਿੰਨਾਂ ਹਸਤੀਆਂ ਨੂੰ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਉਸਤਾਦ ਜੀ ਆ ਮੇਰੇ ਦਾਰਾ ਸਿੰਘ ਗਰੇਵਾਲ, ਉਹਨਾਂ ਦੇ ਚਰਨਾਂ ਤੇ ਮੈਂ ਮੱਥਾ ਟੇਕਦਾ। ਆਪਣੇ ਮਾਪਿਆਂ ਦੇ ਤੇ ਆਪਣੇ ਉਸਤਾਦਾਂ ਦੇ ਚਰਨਾਂ ਨੂੰ ਹੱਥ ਲਾਇਆ ਕਰੋ, ਨਕਲੀ ਬਾਬਿਆਂ ਤੋਂ ਬਚੋ। ਹਾਂ, ਨਕਲੀ ਬਾਬੇ ਤੋਂ 10 ਕਿੱਲੇ ਪਰੇ ਲੰਘੋ, ਨਹੀਂ ਤਾਂ ਤੁਹਾਨੂੰ ਪਤਾ ਨਹੀਂ ਕਦੋਂ ਇਹ ਡੰਗ ਮਾਰ ਜਾਣ। ਅੱਜ ਕੱਲ੍ਹ ਪੰਜਾਬ ਦੇ ਵਿੱਚ ਨਕਲੀ ਬਾਬਿਆਂ ਦਾ ਹੜ੍ਹ ਆਇਆ ਹੋਇਆ। ਪੰਜਾਬ ਦੇ ਵਿੱਚ 12,735 ਪਿੰਡ ਹੈ ਤੇ 16,000 ਸਮਥਿੰਗ ਬਾਬੇ ਆ। ਇਹਨਾਂ ਤੋਂ ਬਚੋ ਤੇ ਉਸਤਾਦਾਂ ਦੇ ਪੈਰੀਂ ਹੱਥ ਲਾਓ, ਜਿਵੇਂ ਇਹਨਾਂ ਨੇ ਤੁਹਾਨੂੰ ਕੁਝ ਸਿਖਾਇਆ। ਦਾਰਾ ਸਿੰਘ ਗਰੇਵਾਲ ਉਹਨਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਉਤਾਰਿਆ ਸੀ। ਹੈਮਿਲਟਨ ਵਾਲਿਆਂ ਦਾ ਟੂਰਨਾਮੈਂਟ ਸੀ, ਉੱਥੇ ਮੈਨੂੰ ਇਹਨਾਂ ਨੇ ਕਿਹਾ ਵੀ ਤੈਨੂੰ ਬੋਲਣਾ ਚਾਹੀਦਾ। ਮੈਂ ਕਿਹਾ ਸੱਚੀ? ਕਹਿੰਦੇ ਚੱਕ ਦੇ ਫੱਟੇ। ਬਸ ਉੱਥੋਂ ਮੁੜ ਕੇ ਫਿਰ ਅਸੀਂ ਕੜਾ ਐਸਾ ਚਾੜਿਆ ਰਾਤ ਤੇ ਤਾਂ ਗੇਮ ਜਲਦੀ ਜਲਦੀ ਤੁਹਾਡੇ ਇੱਥੋਂ ਤੱਕ ਅਸੀਂ ਪਹੁੰਚ ਗਏ। ਲਓ ਦੂਸਰੇ ਪਾਸੇ ਫੇਰ ਆ ਨੌਜਵਾਨ ਜੀਤਾ ਮੋਲਾ ਬਾਈ ਵਾਲਾ ਇੱਕ ਵਾਰੀ ਫੇਰ ਰੇਡ ਦੇ ਉੱਤੇ, ਲੰਮਾ ਸਲੰਮਾ ਗੱਭਰੂ, 6 ਫੁੱਟ ਪਲੱਸ ਕੱਦ ਆ ਨੌਜਵਾਨ ਦਾ। ਦੂਜੇ ਪਾਸੇ ਪੰਮਾ ਪੂਰਾ ਕਾਇਮ ਹੈ, ਬਲਜੀਤ ਸਿੰਘ ਵਾਲਾ ਪੂਰਾ ਕਾਇਮ ਹੈ। ਲਓ ਕੰਨੀ ਦੇ ਉੱਤੇ ਛੋਟੇ ਗੱਭਰੂ ਨੂੰ ਮੌਕਾ ਦਿੱਤਾ ਵੀ ਤੂੰ ਵੀ ਦੋ ਹੱਥ ਕਰ। ਇਹ ਸਾਰੇ ਸੁਪਰ ਸਟਾਰਾਂ ਦੇ ਵਿੱਚੋਂ ਵੇਖੋ ਹੁਣ ਕਿ ਕੀ ਹੋਊਗਾ। ਬਲਜੀਤ ਨੇ ਹੱਥ ਡਬਲ ਟੱਚ ਨਹੀਂ ਰੀਸਾਂ।
ਹੁਣ ਸਾਡੇ ਜਿਹੜੇ ਇਸ ਕੱਪ ਦੇ ਮੇਨ ਸਪਾਂਸਰ ਨੇ ਨਿਊ ਮਿਲੇਨੀਅਮ ਟਾਇਲ ਸੈਂਟਰ ਤੇ ਆਟੋ ਵਾਹਨ ਤੋਂ ਵਾਸੀ ਬ੍ਰਦਰਸ, ਸੁੱਖਾ ਵਾਸੀ ਤੇ ਹਰਵਿੰਦਰ ਵਾਸੀ, ਜਿਹੜੇ ਕਿ ਇਸ ਵੇਲੇ ਸਾਡੇ ਦਰਮਿਆਨ ਨਹੀਂ ਪਰ ਸਾਡੇ ਆਨਲਾਈਨ ਦੇ ਉੱਤੇ ਵੈਨਕੂਵਰ ਤੋਂ ਆਪਣੇ ਨਾਲ ਜੁੜੇ ਹੋਏ ਨੇ। ਉਹਨਾਂ ਦੇ ਵਿੱਚ ਜਿੰਨੇ ਵੀ ਉਹ ਵੀਰ ਨੇ ਉੱਥੇ KS ਮੱਖਣ, ਜੋਤੀ ਜਿਹੜੇ ਕਿ ਵੈਨਕੂਵਰ ਦੇ ਪ੍ਰਧਾਨ ਨੇ, ਭਿੰਦਾ ਔਜਲਾ, ਸੰਘਾ ਐਕਸ਼ਨ ਕਲੱਬ ਤੋਂ ਗੁਰਜੀਤ ਸਿੰਘ, ਜਸ ਸੋਹਲ, ਬਾਸੀ ਬ੍ਰਦਰਸ ਜਿਹੜੇ ਸੁੱਖਾ ਤੇ ਹਰਿੰਦਰ ਬਾਸੀ ਉੱਥੇ ਨੇ ਤੇ ਜਸ ਸੋਹਲ ਨੇ ਤੇ ਗਿਆਨ ਸਿੰਘ ਜੀ ਜਿਹੜੇ ਉਹਨਾਂ ਦੀ ਸਮੁੱਚੀ ਟੀਮ ਹੈ ਵੈਨਕੂਵਰ ਦੀ, ਵੈਨਕੂਵਰ ਕਲੱਬ ਦੀ, ਉਹ ਸਾਰੇ ਉੱਥੇ ਆਪਾਂ ਨੂੰ ਆਨਲਾਈਨ ਦੇਖ ਰਹੇ ਨੇ ਤੇ ਮੈਚ ਜੇ ਕਿ ਬਹੁਤ ਵਧੀਆ ਖਾਸੇ ਮੈਚ ਹੋ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਇੰਦਰਜੀਤ ਸਿੰਘ ਜੀ ਝੁੱਗਾ ਉਹਨਾਂ ਦਾ, ਜਿਨ੍ਹਾਂ ਨੇ ਕਿ ਸਾਨੂੰ ਇਸ ਟੂਰਨਾਮੈਂਟ ਦੀ ਇੱਕ ਬਹੁਤ ਹੀ ਛੋਟੀ ਉਮਰ ਦੀ ਲੜਕੀ ਜਿਹੜੀ ਗੁੱਡੀ ਆ ਆਪਣੀ ਕਰਨਪ੍ਰੀਤ ਕੌਰ, ਅਸੀਂ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ। ਇਸ ਕਰਨਪ੍ਰੀਤ ਕੌਰ ਨੇ ਜਿਹੜੀ ਕਿ 17 ਮਈ ਨੂੰ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਵੱਲੋਂ ਮੈਰਾਥਨ ਦੌੜ ਕਰਵਾਈ ਗਈ ਸੀ, ਇਸ ਛੋਟੀ ਲੜਕੀ ਨੇ 42 ਕਿਲੋਮੀਟਰ ਲਗਾਤਾਰ, ਮਹਾਰਾਜ ਨੂੰ ਮੈਂ ਭਿੰਦਰ ਸਿੰਘ ਨੂੰ ਕਹਾਂਗਾ ਗਰਾਊਂਡ ਵਿੱਚ ਕਰੋ ਇਸ ਬੇਟੀ ਨੂੰ, ਉਹਨਾਂ ਦੇ ਫਾਦਰ ਸਾਹਿਬਾਨ ਨੂੰ ਵੀ। ਸੋ 42 ਕਿਲੋਮੀਟਰ ਦੀ ਦੌੜ ਇਸ 8 ਸਾਲ ਦੀ ਲੜਕੀ ਨੇ ਪੂਰੀ ਕੀਤੀ ਹੈ, ਜਿਹੜੀ ਸਕਾਰਬਰੋ ਗੁਰਦੁਆਰਾ ਸਾਹਿਬ ਤੋਂ ਚੱਲੀ ਸੀ ਤੇ ਡਿਕਸੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੀ ਸੀ।
ਹਾਂਜੀ,
ਮੈਂ ਡਿਕਸੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਵਤਾਰ ਸਿੰਘ ਪੂਰੀ ਉਹਨਾਂ ਨੂੰ ਬੇਨਤੀ ਕਰੂੰਗਾ ਤੇ ਸਾਡੇ ਅੰਕਲ ਜੀ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਸੰਧੂ ਸਾਹਿਬ, ਉਹ ਇਹਨਾਂ ਨੂੰ ਜਿਹੜੀ ਇਹਨਾਂ ਦਾ ਸਨਮਾਨ ਚਿੰਨ੍ਹ ਦੇ ਕੇ ਉਹਨਾਂ ਨੂੰ ਨਵਾਜਣਗੇ। ਤੇ ਮੈਂ ਬੇਨਤੀ ਕਰੂੰਗਾ ਸਰਦਾਰ ਹਰਜਿੰਦਰ ਸਿੰਘ ਉਹਨਾਂ ਨੂੰ, ਸੰਧੂ ਸਾਹਿਬ ਨੂੰ, ਇਸ ਲੜਕੀ ਨੇ ਬਹੁਤ ਵੱਡਾ ਯੋਗਦਾਨ ਪਾਇਆ। ਆਪਾਂ ਇਸ ਸਾਲ 430 ਰਜਿਸਟਰ ਹੋਏ ਸੀ ਮੈਰਾਥਨ ਦੇ ਲਈ। ਆਪਾਂ ਗਾਹਾਂ ਨੂੰ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਪਰਿਵਾਰ ਜਿਹੜਾ ਮਈ ਦਾ ਪਹਿਲਾ ਲੌਂਗ ਵੀਕਐਂਡ ਹੁੰਦਾ, ਐਤਵਾਰ ਨੂੰ ਹੋਣੀ ਆ ਨੈਕਸਟ ਈਅਰ ਵੀ, ਸੋ ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਰਜਿਸਟਰ ਕਰਵਾਈਏ। ਅਸੀਂ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ, ਇਹ ਇਹਨਾਂ ਦੀ ਮਾਤਾ ਦਾ, ਇਹਨਾਂ ਦੇ ਫਾਦਰ ਸਾਹਿਬਾਨ ਦਾ। ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਇਸ ਲੜਕੀ ਨੇ 42 ਕਿਲੋਮੀਟਰ ਮੈਰਾਥਨ ਜਿਹੜੀ ਉਹਦੇ ਵਿੱਚ ਜੇਤੂ ਰਹੀ ਸੀ ਕੁੜੀ। ਸੋ ਬਹੁਤ ਬਹੁਤ ਧੰਨਵਾਦ ਮੈਟਰੋ ਪੰਜਾਬੀ ਸਪੋਰਟਸ ਕਲੱਬ। ਇੱਕ ਵਾਰੀ ਤਾੜੀਆਂ ਵੀ ਜ਼ਰੂਰ ਮਾਰ ਦਿਓ ਇਸ ਛੋਟੀ ਜਿਹੀ ਬੱਚੀ ਦੇ ਲਈ।
ਹਾਂਜੀ, ਇੱਕ ਵਾਰੀ ਤਾੜੀਆਂ ਇਸ ਬੱਚੀ ਵਾਸਤੇ ਮਾਰ ਦਿਓ।
ਤੁਹਾਡੀਆਂ ਵੱਜੀਆਂ ਤਾੜੀਆਂ ਇਸ ਪਰਿਵਾਰ ਦੇ ਲਈ ਬਹੁਤ ਵੱਡਾ ਕੰਮ ਕਰਨਗੀਆਂ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਦਰਮਿਆਨ ਸਾਡੇ ਮੀਡੀਆ ਤੋਂ, ਪਰ ਹੁਣ ਇਹ ਜਿਹੜੇ ਮੈਂਬਰ ਪਾਰਲੀਮੈਂਟ ਦੇ ਲਈ ਇਲੈਕਸ਼ਨ ਵੀ ਲੜਨਗੇ, ਜਗਦੀਸ਼ ਸਿੰਘ ਜੀ ਗਰੇਵਾਲ ਪਹੁੰਚੇ ਨੇ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਜੀ ਆਇਆਂ ਕਹਿੰਦੇ ਆ ਤੇ ਬੈਸਟ ਵਿਸ਼ਿਜ਼ ਦਿੰਦੇ ਆ। ਤੇ ਇਹਦੇ ਨਾਲ ਹੀ ਹਰਪਾਲ ਸਿੰਘ ਜੀ ਅਨਮੋਲ ਟਰਾਂਸਪੋਰਟ ਤੋਂ ਸਾਡੇ ਸਪਾਂਸਰ ਨੇ। ਸੋ ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਹਾਂਜੀ ਬਰਾੜ ਸਾਹਿਬ।
ਇਧਰਲੇ ਪਾਸੇ ਜੱਫਾ ਮੱਖਣ ਸੈਦੋ ਵਾਲੇ ਨੇ ਲਾ ਦਿੱਤਾ। ਸੁਪਰ ਸਟਾਰਾਂ ਦੇ ਵਿੱਚ ਨਾਂ ਹੈ ਸੈਦੋ ਵਾਲੇ ਮੱਖਣ ਦਾ। ਆ ਜੱਫਾ ਲਾ ਕੇ ਇੱਕ ਵੱਖਰੀ ਗੱਲ ਬਣਾ ਦਿੱਤੀ ਹੈ। ਦੂਸਰੇ ਪਾਸੇ ਫਿਰ ਲਾਡੀ ਪਰਸਰਾਮਪੁਰ ਪਿੰਡ ਇਸ ਨੌਜਵਾਨ ਦਾ। ਇਧਰਲੇ ਪਾਸੇ ਦਾਰਾ ਸਿੰਘ ਜੀ ਗਰੇਵਾਲ ਮੇਰੇ ਉਸਤਾਦ ਜੀ ਪਹੁੰਚੇ ਹੋਏ ਆ, ਉਹਨਾਂ ਦੇ ਚਰਨਾਂ ਤੇ ਮੱਥਾ ਟੇਕਦੇ ਨੇ ਕਰਦਾ ਸਾਹਿਬ, ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦੇ ਕਾਬਲ ਬਣਾਇਆ ਸਾਨੂੰ ਥਾਪੜਾ ਦੇ ਕੇ। ਜਿਹੜੇ ਚੰਗੇ ਲੋਕ ਹੈ, ਉਹਨਾਂ ਦੇ ਜਿਹੜੇ ਚੱਟੇ ਹੋਏ ਲੋਕ ਹੁੰਦੇ ਆ, ਉਹ ਦੁਨੀਆ ਦੇ ਵਿੱਚ ਪੈੜਾਂ ਪਾ ਦਿੰਦੇ ਆ। ਤੇ ਮੈਨੂੰ ਮਾਣ ਹੈ ਇਸ ਗੱਲ ਦਾ ਕਿ ਮੈਨੂੰ ਮੇਰੇ ਪਿੱਛੇ ਇਹੋ ਜਿਹੇ ਪੜ੍ਹੇ ਲਿਖੇ ਸੁਲਝੇ ਹੋਏ ਉਸਤਾਦ ਆ, ਜਿਨ੍ਹਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਉਤਾਰਿਆ ਤੇ ਮੈਂ ਤੁਹਾਡੇ ਸਾਹਮਣੇ ਖੜਨ ਦੇ ਕਾਬਲ ਬਣਿਆ। ਮੈਂ ਉਚੇਚੇ ਤੌਰ ਤੇ ਦਾਰਾ ਸਿੰਘ ਗਰੇਵਾਲ ਤੇ ਘੁੱਗੀ ਹੋਣੀ ਤੇ ਸਾਡੇ ਗੋਲੂ ਹੋਣੀ, ਸਾਰੇ ਵੀਰਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਇਸ ਸਮੁੱਚੀ ਟੀਮ ਦਾ ਧੰਨਵਾਦ ਵੀ ਕਰਦਾ। ਤੇ ਲਓ ਇਧਰਲੇ ਪਾਸੇ ਤੇਜੀ ਪੂਨੀਆ ਇੱਕ ਬਾਬਾ ਕਿਰਪਾ।
ਸਾਡੇ ਦਰਮਿਆਨ ਕਬੱਡੀ ਫੈਡਰੇਸ਼ਨ ਦੇ ਪਹਿਲੇ ਪ੍ਰਧਾਨ ਸਨ ਜਦੋਂ ਫੈਡਰੇਸ਼ਨ ਬਣੀ, ਸਰਦਾਰ ਭਜਨ ਸਿੰਘ ਜੀ ਥਿੰਦ, ਉਹ ਸਾਡੇ ਦਰਮਿਆਨ ਪਹੁੰਚੇ ਆ, ਗੇਟ ਤੋਂ ਐਂਟਰ ਕਰ ਚੁੱਕੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਇੱਧਰ ਟੈਂਟ ਵਾਲੇ ਪਾਸੇ ਨੂੰ ਆ ਜਾਣ। ਸਾਡੇ ਇਸ ਅੰਟਾਰੀਓ ਦੀ ਜਦੋਂ ਪਹਿਲੀ ਫੈਡਰੇਸ਼ਨ ਬਣੀ ਸੀ, ਉਹਦੇ ਪਹਿਲੇ ਪ੍ਰਧਾਨ ਸਨ ਸਰਦਾਰ ਭਜਨ ਸਿੰਘ ਜੀ ਥਿੰਦ। ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਜੀ ਆਇਆਂ ਜੀ ਬਰਾੜ ਸਾਹਿਬ।
ਲਓ ਇਧਰਲੇ ਪਾਸੇ ਦਰਸ਼ਨੀ ਮੈਚ ਚੱਲਦਾ ਹੋਇਆ, ਨਾਲ ਦੀ ਨਾਲ ਆ ਪੰਜਾਬੀਆਂ ਦੇ ਵਿੱਚ ਰੌਲਾ ਪੈਂਦਾ ਹੈ। ਜਗਤਾਰ ਰਾਊ ਕਹਿੰਦਾ ਆਪਣੀਆਂ ਸੇਵਾਵਾਂ ਦਿੰਦਾ ਹੋਇਆ। ਹਾਂ, ਜਗਤਾਰ ਰਾਊ ਕਹਿੰਦਾ ਬਿਲਕੁਲ ਤੁਰ ਕੇ ਵਿਖਾਊਗਾ ਵੀ ਕਿਵੇਂ ਪੈਰ ਲੱਗਿਆ ਸੀ। ਇਹ ਟੈਕਨੀਕਲ ਪੁਆਇੰਟ ਹੈ। ਇੱਕ ਪੁਰਾਣੇ ਜ਼ਮਾਨੇ ਦੇ ਵਿੱਚ ਰੌਂਦੇ ਵਾਲਾ ਸਾਡਾ ਰੈਫਰੀ ਹੁੰਦਾ ਸੀ ਮਾਟੂ, ਉਹ ਐ ਨਾਲ ਭੰਗੜਾ ਪਾ ਕੇ ਲਾਦਾ ਹੁੰਦਾ। ਇਧਰਲੇ ਪਾਸੇ ਲਓ ਚੀਤਾ ਮੂਹਰੇ ਬਾਈ ਵਾਲੇ ਨੂੰ ਟੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਇਹ ਸੀਗਾ ਖੋਸਿਆਂ ਵਾਲਾ ਬੀਤਾ। ਹਾਂ, ਬੀਤਾ ਤੇ ਗੀਤਾ ਦੋ ਹੀ ਇਹਨਾਂ ਦੇ ਤੁਹਾਨੂੰ ਪਤਾ ਅੱਜ ਕੱਲ ਵੱਡੇ ਸੁਪਰ ਸਟਾਰ ਰੇਡਰ ਹੈ। ਦੂਸਰੇ ਪਾਸੇ ਫੇਰ ਨੌਜਵਾਨ ਦੀ ਪਾਈ ਹੋਈ ਰੇਡ ਕੱਟਣ ਦੀ ਪੂਰੀ ਕੋਸ਼ਿਸ਼ ਕਰਨਗੇ। ਚਾਰੇ ਨੇ ਪੂਰੇ ਕਾਇਮ ਗੁਰਦਾਸਪੁਰ ਜਮਾ ਕੰਨੀ ਦੇ ਉੱਤੇ, ਤੇ ਦੂਜੇ ਪਾਸੇ ਕਹਿੰਦਾ ਵੀ ਪਹਿਲਵਾਨ ਨੂੰ ਕੰਨੀ ਦੇ ਉੱਤੇ ਕਰ ਦਿੱਤਾ। ਬਹੁਤ ਹੀ ਤਗੜਾ ਹਾਂ, ਲਓ ਇਧਰਲੇ ਪਾਸੇ ਪੂਰਾ, ਦੂਸਰੇ ਪਾਸੇ ਲਓ ਵੀ ਟੱਕਰ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਲੰਡਿਆਂ ਵਾਲਾ ਗੋਪਾਲ ਸਿੰਘ ਨਾਂ ਪੂਰਾ ਨੌਜਵਾਨ ਦਾ, ਪਰ ਕਾਲਾ ਲੰਡਿਆਂ ਵਾਲੇ ਦੇ ਨਾਲ ਇਹਨੂੰ ਦੁਨੀਆ ਜਹਾਨ ਦੀ ਪ੍ਰਸਿੱਧੀ ਮਿਲੀ ਹੋਈ ਹੈ, ਕਾਲਾ ਲੰਡਿਆਂ ਵਾਲਾ। ਹਾਂ, ਇਹਨੂੰ ਕਹਿੰਦੇ ਭੂਰਾ ਮੇਜਰ ਉਹਨਾਂ ਨੇ ਮਾਰਕੀਟ ਦੇ ਵਿੱਚ ਤਾਰਿਆ ਸੀ, ਕੈਨੇਡਾ ਅਮਰੀਕਾ ਦੀ ਦੁਨੀਆ ਦੇ ਵਿੱਚ ਇਸ ਨੌਜਵਾਨ ਨੇ ਪੈੜਾਂ ਪਾ ਦਿੱਤੀਆਂ। ਜਿਹੜੇ ਸੁਪਰਸਟਾਰ ਹੁੰਦੇ ਆ ਉਹਨਾਂ ਨੂੰ ਲੈ ਕੇ ਆਉਣਾ ਇੱਕ ਵਾਰੀ ਸਾਡਾ ਫਰਜ਼ ਹੁੰਦਾ, ਮੁੜ ਕੇ ਉਹ ਆਪਦੇ ਪੈਰ ਆਪ ਜਮਾ ਲੈਂਦੇ ਆ। ਲਓ ਇਧਰਲੇ ਪਾਸੇ ਫੇਰ ਜਿਹੜਾ ਮੂਰਾਂ ਵਾਲੀ ਵਾਲਾ ਨੌਜਵਾਨ ਹੈ ਗੀਤਾ, ਇੱਕ ਵਾਰੀ ਫੇਰ ਮੱਥਾ ਟੇਕ ਕੇ ਗਲ ਦੇ ਵਿੱਚ ਸੁੱਖਾਂ ਵਾਲੀ ਤਵੀਤੀ ਵੀ ਪਾਈ ਹੋਈ ਹੈ, ਨਾਲ ਰੱਬ ਨੂੰ ਵੀ ਧਿਆਇਆ। ਚਾਰ ਚੁਫੇਰਿਓਂ ਜਦੋਂ ਕਹਿੰਦੇ ਵੀ ਵਿਪਤਾ ਪੈਂਦੀ ਹੈ ਫਿਰ ਹਰ ਪਾਸੇ ਬੰਦਾ ਸਹਾਰਾ ਲੈਂਦਾ। ਦੂਜੇ ਪਾਸੇ ਪੰਮਾ ਪਹਿਲਵਾਨ, ਪੰਮਾ ਝਨੇਰ, ਇੱਕ ਰਣਜੀਤ ਝਨੇਰ ਉਹਨਾਂ ਦੇ ਪਿੰਡ ਦਾ ਰਾਈਡਰ ਹੈ ਤੇ ਇੱਕ ਇਹ ਹੈ। ਇਹਨਾਂ ਦੋ ਨੌਜਵਾਨਾਂ ਨੇ ਝਨੇਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰਕੇ ਰੱਖ ਦਿੱਤਾ। ਪਰ ਦੂਸਰੇ ਪਾਸੇ ਫੇਰ ਬਹੁਤ ਹੀ ਤਗੜਾ ਸੁਪਰਸਟਾਰ ਰੇਡ ਦੇ ਉੱਤੇ ਪੱਟਾਂ ਦੇ ਦਰਸ਼ਨ ਕਰਵਾਇਆ ਆ ਪੂਰਾ ਬੱਜੀਪੁਰੇ ਤੋਂ, ਬੱਜੀਪੁਰੇ ਤੋਂ, ਬੱਜੀਪੁਰੇ ਤੋਂ ਦੁਨੀਆ ਦਾ ਸੁਪਰਸਟਾਰ ਪ੍ਰੋਫੈਸਰ ਮੱਖਣ ਸਿੰਘ ਕਹਿੰਦੇ ਹੁੰਦੇ ਵੀ ਬੱਜੀਪੁਰੇ ਤੋਂ ਇਹ ਹੈ ਪੂਰਾ ਐਨ ਬਿਲਕੁਲ ਵੀ ਆ ਜੰਜਲੇ ਵਾਲੀ ਗੱਲ ਬਣਾਉਂਦਾ ਹੋਇਆ ਢੇਰੀਆਂ ਕੋਲੇ ਖੜ ਕੇ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਨੌਜਵਾਨ ਬਿਲਕੁਲ ਹੱਥ ਨਹੀਂ ਆਉਂਦਾ। ਆ ਦੂਸਰੇ ਪਾਸੇ
ਸਾਡੇ ਦਰਮਿਆਨ ਕਬੱਡੀ ਦੀ ਕਮੈਂਟਰੀ ਦੇ ਵਿੱਚ ਧੂਤਾਰੇ ਵੱਲੋਂ ਜਾਂਦੇ ਜਾਣੇ ਜਾਂਦੇ ਸਾਡੇ ਸਨਮਾਨਯੋਗ ਦਾਰਾ ਸਿੰਘ ਜੀ ਗਰੇਵਾਲ ਵੀ ਸਾਡੇ ਦਰਮਿਆਨ ਪਹੁੰਚੇ ਹਨ, ਘੁੱਗੀ ਗਰੇਵਾਲ ਜੀ। ਸੋ ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਉਹ ਵੀ ਤੁਹਾਡੇ ਰੂਬਰੂ ਹੋਣਗੇ ਜਰਾ ਕੁ ਤੱਕ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਇੱਥੇ ਪਹੁੰਚਣ ਤੇ ਸਾਡੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਟੂਰਨਾਮੈਂਟ ਤੇ। ਸੋ ਬਹੁਤ ਬਹੁਤ ਧੰਨਵਾਦ ਜੀ।
ਲਓ ਇਧਰਲੇ ਪਾਸੇ ਤੇਜੀ ਪੂਨੀਆ, ਤੇਜੀ ਪੂਨੀਆ ਰੇਡ ਦੇ ਉੱਤੇ। ਲਓ ਵੀ ਗੁਰਦਾਸਪੁਰੀਏ ਨੇ ਮਾਰਿਆ ਧੱਕਾ ਤੇ ਪੁਆਇੰਟ ਟੈਕਨੀਕਲ ਬਣ ਗਿਆ ਸਟਾਪਰ ਦਾ ਗੁਰਦਾਸਪੁਰੀਏ ਦਾ। ਮਾਣ ਹੈ। ਹਾਂ, ਮਾਝੇ ਵਾਲੇ ਭਾਵਾਂ ਦੇ ਕਹਿਣਾ ਨੌਜਵਾਨ ਦੇ ਵਿੱਚ ਮਾਸਾ ਫੈਟ ਨਹੀਂ, ਫਿੱਟ ਕੀਤਾ ਹੋਇਆ ਸਰੀਰ ਹੈ। ਇਹ ਭਗਤੀ ਕਰਨੀ ਪੈਂਦੀ, 4 ਵਜੇ ਉੱਠ ਕੇ ਜਿੰਮ ਜਾਣਾ ਪੈਂਦਾ। ਇਹ ਨਹੀਂ ਵੀ 24 25 ਬੀਰਾਂ ਪੀਤੀਆਂ, ਕਿਲੋ ਖਾਧਾ ਸੂਰਤ ਟੀਵੀ ਦੇ ਮੂਹਰੇ ਸੌਂਗੇ ਬੋਰੀਆਂ ਵਾਲਾ ਕੰਬਲ ਲੈ ਕੇ, ਫੇਰ ਨਹੀਂ ਫਿੱਟ ਹੁੰਦਾ ਸਰੀਰ। ਜਿੰਮ ਨੂੰ ਨਿਕਲਣਾ ਪੈਂਦਾ ਮੂੰਹ ਵੇਲੇ। ਹਾਂ, ਇਹ ਹੈ ਲਾਡੀ, ਫਿੱਟ ਸਰੀਰ ਆ ਮੁੰਡੇ ਦਾ। ਦਰਸ਼ਨ ਐਨ ਵੇਖੋ, ਤੁਹਾਨੂੰ ਦਿਖਦੀ ਨਾ ਲੀਕਰ ਫਸੀ ਪਈ ਐ ਜਮਲੇ ਦੀ ਤੂੰਬੀ ਦੇ ਉੱਤੇ ਕੱਪੜਾ ਚੜਿਆ ਹੁੰਦਾ। ਆਹ ਨਹੀਂ ਰੀਸਾਂ ਤੇਰੀਆਂ। ਚੱਲ ਵੀ ਨੌਜਵਾਨ ਇਧਰਲੇ ਪਾਸੇ ਬਹੁਤ ਹੀ ਤਕੜਾ ਗੱਭਰੂ, ਗੋਰਾ ਨਿਸ਼ੋ ਰੰਗ, ਬਹੁਤ ਹੀ ਚੜ੍ਹਦੀ ਕਲਾ ਵਾਲਾ ਛੋਟੀ ਜਿਹੀ ਉਮਰ ਵਾਲਾ ਨੌਜਵਾਨ, ਇਹਨੂੰ ਟੱਕਣ ਦੀ ਪੂਰੀ ਕੋਸ਼ਿਸ਼ ਕਰਨਗੇ। ਗੁਰਦਾਸਪੁਰੀਆ ਡੱਕੂ ਕੇ ਪੂਰਾ ਡੱਕੂ, ਲੈ ਵੀ ਰੱਖਿਆ ਪੂਰੇ ਨੇ ਧੌਣ ਤੇ ਹੱਥ, ਹੋ ਗਿਆ ਆਹਮੋ ਸਾਹਮਣੇ, ਗੋਲੀ ਚੱਲਦੀ ਰਹਿੰਦੀ, ਢਿੱਲੋਂ ਪੈਣ ਪਟਾਕੇ ਵੇ। ਆਹ ਨਹੀਂ ਰੀਸਾਂ ਬੱਗਾ ਪੜਾਣਾ, ਨਹੀਂ ਰੀਸਾਂ ਤੇਰੀਆਂ ਬੱਗਿਆ, ਨਹੀਂ ਰੀਸਾਂ ਤੇਰੀਆਂ। ਹਾਂ, ਉਹ ਕਹਿੰਦਾ ਵੀ ਤੂੰ ਕੋਈ ਗੱਲ ਨਹੀਂ ਤਕੜਾ ਹੈ। ਹਾਂ ਬੱਗੇ ਕੋਈ ਗੱਲ ਨਹੀਂ, ਪੁਆਇੰਟ ਤੈਨੂੰ ਮਿਲ ਗਿਆ। ਹਾਂ, ਉਹ ਕਹਿੰਦਾ ਵੀ ਤੂੰ ਮੇਰੇ ਮਾਰਨਾ ਨਹੀਂ, ਤਾਂ ਉਹ ਕਹਿੰਦਾ ਵੀ ਕਦੇ ਕਦੇ ਐ ਹੋ ਹੀ ਜਾਂਦਾ ਹੁੰਦਾ, ਮੇਰੇ ਜੇਠ ਦੀ ਗਿੱਚੀ ਦੇ ਵਿੱਚ ਲੋਕੋ ਵੀ ਛੇਤਰਾਂ ਦਾ ਮੀਂਹ ਵਰਦਾ।
ਸਾਡੇ ਦਰਮਿਆਨ ਰੈਸਟੋਰੈਂਟ ਸਵੀਟ ਤੋਂ ਸਰਦਾਰ ਅਮਰੀਕ ਸਿੰਘ ਜੀ ਗਿੱਲ ਪਹੁੰਚੇ ਨੇ। ਅਸੀਂ ਉਹਨਾਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਸਾਡੇ ਸਪਾਂਸਰਾਂ ਦੇ ਵਿੱਚ ਨੇ ਸਰਦਾਰ ਅਮਰੀਕ ਸਿੰਘ ਜੀ ਗਿੱਲ ਰੈਸਟੋਰੈਂਟ ਸਵੀਟ ਤੋਂ, ਬਹੁਤ ਬਹੁਤ ਧੰਨਵਾਦ।
ਲਓ ਮੈਚ ਦਰਸ਼ਨੀ ਹੈ। ਦੂਸਰੇ ਪਾਸੇ ਗੁਰਦਾਸਪੁਰੀਆ ਕਹਿੰਦੇ ਵੀ ਲਾਲ ਹੋਇਆ ਫਿਰਦਾ ਹੈ ਗਰਮੀ ਦੇ ਨਾਲ, ਮੁੜਕੋ ਮੁੜਕੀ ਹੋਇਆ ਫਿਰਦਾ ਜਿਵੇਂ ਭਾਦੋਂ ਦੇ ਮਹੀਨੇ ਝੋਨਾ ਲਾਉਂਦੇ। ਹਾਂ ਲਓ ਵੀ ਪੂਰਾ ਪੂਰੇ ਨੂੰ ਡੱਕਣ ਦੀ ਪੂਰੀ ਕੋਸ਼ਿਸ਼ ਕਰੂਗਾ। ਮੱਖਣ ਸੈਤੋਕਿਆਂ ਵਾਲਾ ਖੜ ਗਿਆ ਮੂਹਰੇ, ਪਰ ਨਹੀਂ ਪੂਰਾ ਹੱਥ ਨੇ ਉਹਦਾ ਟੈਕਨੀਕਲ ਪੁਆਇੰਟ ਦੇ ਕੇ ਝੁਕਾਨੇ ਨਿਕਲ ਗਿਆ। ਹਾਂ ਬੇਨਤੀ ਕਰਦੇ ਹਾਂ ਵੀ ਉਧਰਲੇ ਪਾਸੇ ਜਿਨ੍ਹਾਂ ਨੂੰ ਭੁੱਖ ਲੱਗੀ ਹੈ, ਸਿਆਣੇ ਕਹਿੰਦੇ ਵੀ ਭੁੱਖਿਆਂ ਨੂੰ ਮੇਲਾ ਵੀ ਵਧੀਆ ਲੱਗਦਾ ਹੁੰਦਾ। ਲੰਗਰ ਦੇ ਜ਼ਬਰਦਸਤ ਪ੍ਰਬੰਧ ਕੀਤੇ ਹੋਏ ਆ, ਲੰਗਰ ਜ਼ਰੂਰ ਛਕੋ, ਪਰ ਬਣਦਾ ਯੋਗਦਾਨ ਪਾਉਣਾ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਹ ਪੈਸੇ ਜਾਣੇ, ਕੋਈ ਵੀ ਤੁਹਾਡਾ ਇੱਕ ਪੈਸਾ ਵੀ ਕਿਸੇ ਪਾਸੇ ਨਹੀਂ ਜਾਊਗਾ। ਗੀਤਾ ਮੂੰਹਾਂ ਵਾਲੀ ਵਾਲੇ ਨੂੰ ਪਾਤੀ ਰਲਤਾ ਮਨਾ ਲਿਆ ਨਿਕਲੂਗਾ ਰਹੂ। ਹਾਂ ਉਹ ਕਹਿੰਦਾ ਵੀ ਉਹਨੂੰ ਹੱਥ ਲੱਗਿਆ ਸੀ, ਮੈਨੂੰ ਵੱਡੇ ਮਹਾਰਾਜ ਦੀ ਸਹੁੰ ਲੱਗੇ, ਉਹ ਕਹਿੰਦਾ ਨਹੀਂ ਲੱਗਿਆ। ਇਹ ਪਲੇਅਰ ਤੇ ਲੀਡਰ ਤੁਹਾਨੂੰ ਪਤਾ ਅੱਜ ਕੱਲ੍ਹ ਸਹੁੰਆਂ ਬੜੀਆਂ ਖਾਂਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਧਰਲੇ ਪਾਸੇ ਸਾਡਾ ਵੀਰ ਜੱਸਾ ਭੋਗਲ ਆਪਣੀਆਂ ਸੇਵਾਵਾਂ ਦੇ ਰਿਹਾ, ਕਹਿੰਦਾ ਕੋਈ ਗੱਲ ਨਹੀਂ। ਜੱਸਾ ਪਾਣੀ ਪਿਆਉਣ ਦਾ ਬੜਾ ਛਪਾਇਆ ਹੈਗਾ, ਪਿਛਲੇ 10 ਸਾਲਾਂ ਤੋਂ ਪਲੇਅਰਾਂ ਨੂੰ ਪਾਣੀ ਪਿਆਉਂਦਾ ਆ ਰਿਹਾ। ਆ ਪਾਣੀ ਬੜੀਆਂ ਛਬੀਲਾਂ ਲੋਕ ਲਾਉਂਦੇ, ਪਾਣੀ ਪਿਆਉਣਾ ਚੰਗੀ ਗੱਲ ਆ। ਤੇਜੀ ਪੂਨੀਆ, ਲਓ ਵੀ ਦਰਸ਼ਨੀ ਨੌਜਵਾਨਾਂ, ਯਾਨੀ ਦੋ ਘੜੀਆਂ ਦੇਖਦੇ ਰਹੀਏ। ਆ ਤੇਜੀ ਵਰਗੇ ਪੁੱਤ ਮਾਵਾਂ ਕਦੇ ਕਦੇ ਪੈਦਾ ਕਰਦੀਆਂ ਵੀਰੋ। ਲਓ ਦੂਸਰੇ ਪਾਸੇ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਕਾਲਾ ਰੱਖਿਆ ਧੌਣ ਤੇ ਹੱਥ, ਪਰ ਤੇਜੀ ਪਿੰਡੇ ਨੂੰ ਹੱਥ ਨਹੀਂ ਲਾਉਣ ਦਿੰਦਾ ਬਿਲਕੁਲ। ਲਓ ਵੀ ਦੂਸਰੇ ਪਾਸੇ ਲਾਡੀ ਪਰਸਰਾਮ ਦੀ ਧਰਤੀ ਤੇ ਅਗਲੀਆਂ ਮੈਂ ਬੇਨਤੀਆਂ ਕਰੂੰਗਾ ਸਾਡੇ ਵੀਰ ਬੰਗੇ ਸਾਹਿਬ ਉਹਨਾਂ ਨੂੰ ਵੀ ਸਾਂਝ ਪਾਓ ਸ਼ਬਦਾਂ ਦੀ ਇਸ ਨੌਜਵਾਨ ਦੀ ਸਿਫਤ ਦੇ ਵਿੱਚ।
ਸਾਡੇ ਤੰਬੜ ਸਾਹਿਬ ਵੱਲੋਂ ਇਹ ਸੂਚਨਾ ਦਿੱਤੀ ਗਈ ਹੈ ਕਿ 25 ਜੁਲਾਈ ਨੂੰ ਨਾਗਰਾ ਫਾਲ ਦੇ ਵਿੱਚ ਜਿਹੜਾ ਮੇਲਾ ਹੋਣਾ ਉਹ ਫ੍ਰੀ ਹੋਣਾ ਸਾਰਿਆਂ ਵਾਸਤੇ। ਸੋ ਵਿਰਾਸਤ ਮੀਡੀਆ ਵੱਲੋਂ ਕਰਾਇਆ ਜਾਣਾ ਨਾਗਰਾ ਫਾਲ ਦੇ ਵਿੱਚ 25 ਜੁਲਾਈ ਨੂੰ। ਸੋ ਉੱਥੇ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਜੀ। ਸੋ ਬਹੁਤ ਬਹੁਤ ਧੰਨਵਾਦ।
ਇਸ ਵੇਲੇ ਮੁਕਾਬਲਾ ਚੱਲਦਾ ਹੋਇਆ ਤੇਜੀ ਪੂਨੀਆ ਤੇ ਲਾਡੀ ਪਰਸਰਾਮਪੁਰ ਦੇ ਵਿਚਕਾਰ, ਬਹੁਤ ਹੀ ਵਧੀਆ ਚੱਲਦੇ ਮੈਚ ਦੇ ਵਿੱਚ। ਇਸ ਵੇਲੇ ਗੱਭਰੂ ਨੇ ਟੇਕ ਦਿੱਤਾ ਧਰਤੀ ਮਾਂ ਨੂੰ ਮੱਥਾ, ਇਸ਼ਾਰਾ ਕਰ ਦਿੱਤਾ ਹੈ ਵਿਚਕਾਰ ਆਉਣ ਲਈ। ਇਧਰ ਚਾਰੇ ਜਾਫੀ ਪੂਰੇ ਕਾਇਮ ਨੇ ਤੇ ਇਧਰ 8 ਸਾਲ ਦੀ ਬੱਚੀ 42 ਕਿਲੋਮੀਟਰ ਦੀ ਰੇਸ ਮੈਰਾਥਨ ਕੀਤੀ ਹੈ, ਬਹੁਤ ਹੀ ਸ਼ਾਬਾਸ਼ ਦੇ ਹੱਕਦਾਰ ਆ। ਉਧਰ ਮੈਰਾਥਨ ਦੇ ਵਿੱਚ ਨਾਮ ਚਮਕਾਇਆ ਫੌਜਾ ਸਿੰਘ ਨੇ ਵੀ, ਬਹੁਤ ਵਧੀਆ ਟਰਨੇਟੋ ਦਾ ਖਿਤਾਬ ਦਿੱਤਾ ਗਿਆ ਸੀ ਉਸ ਨੂੰ ਵੀ। ਬਹੁਤ ਵਧੀਆ ਸਿਆਣੀ ਉਮਰ ਦੇ ਵਿੱਚ ਉਸਨੇ ਵੀ ਵੱਡਾ ਮੱਲੀਆਂ ਮਾਰੀਆਂ ਨੇ ਤੇ ਹਰ ਮੈਦਾਨ ਫਤਿਹ ਕਰਦੇ ਨੇ ਪੰਜਾਬੀ ਵੀ, ਬਹੁਤ ਬਹੁਤ ਖੁਸ਼ੀ ਹੁੰਦੀ ਹੈ। ਤੇ ਉਧਰ ਗੱਭਰੂ ਨੇ ਦੇਖਦੇ ਹੋ ਰੇਤ ਪਾਉਣ ਲੱਗਾ ਇਸ ਵੇਲੇ ਮੈਦਾਨ ਦੇ ਵਿੱਚ। ਚਾਰੇ ਜਾਫੀ ਪੂਰੇ ਕਾਇਮ, ਪੁੱਤਾਂ ਵਾਂਗ ਹੀ ਧੀਆਂ ਨੂੰ ਪਾਲਦੇ ਹਾਂ, ਰਹੀ ਗੱਲ ਨਾ ਬੀਤੇ ਵਾਲੀ ਉਹ ਸੱਜਣਾ, ਮਾਊਂਟ ਐਵਰੈਸਟ ਪੁਲਾੜ ਜਾਂ ਹੋਣ ਖੇਡਾਂ, ਹਰ ਪਾਸੇ ਅਸਮਾਨ ਰਹੀਆਂ ਛੋਹ ਸੱਜਣਾ, ਕੁੜੀਆਂ ਚਿੜੀਆਂ ਨਹੀਂ ਅੱਜ ਉਡਾਰੀ ਬਾਜ ਦੀ ਆ, ਮੈਲੀ ਅੱਖ ਵਾਲੀ ਨੂੰ ਵੀ ਦਿੰਦੀ ਆ ਧੋ ਸੱਜਣਾ, ਇਹਨਾਂ ਮਟਿਆਰਾਂ ਦੇ ਬਲਿਹਾਰੇ ਵੀ ਪਹਿਨ ਕੇ ਜਾਈਏ, ਵਾਂਗ ਸ਼ੇਰਾਂ ਗਰਜਦੀਆਂ ਹਰ ਮੈਦਾਨ ਵਿੱਚ ਜੋ ਸੱਜਣਾ, ਵਾਂਗ ਸ਼ੇਰਾਂ ਗਰਜਦੀਆਂ ਹਰ ਮੈਦਾਨ ਵਿੱਚ ਜੋ ਸੱਜਣਾ। ਤੇ ਇੱਥੇ ਭਾਵੇਂ ਕਬੱਡੀ ਮੈਦਾਨ ਹੋਵੇ, ਭਾਵੇਂ ਕੋਈ ਵੀ ਖੇਤਰ ਹੋਵੇ, ਤਾਂ ਹਰ ਪਾਸੇ ਮੱਲਾਂ ਮਾਰਦੀਆਂ ਨੇ ਪੰਜਾਬਣਾਂ। ਇਹਦੇ ਬੱਚੀ ਨੇ ਬਹੁਤ ਵੱਡੀਆਂ ਮੱਲ ਮਾਰੀ ਨੇ। ਸਾਡੇ ਵੱਲੋਂ ਇਸ ਪਰਿਵਾਰ ਨੂੰ ਤੇ ਸਾਰੀ ਪੰਜਾਬੀ ਕਮਿਊਨਿਟੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਧਰ
ਅਗਲਾ ਮੈਚ ਜਿਹੜਾ ਹੋਣਾ ਜੀ ਬੀ ਓਪਨ ਦਾ, ਉਹਨਾਂ ਦੋਵਾਂ ਟੀਮਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਲੀਜ਼ ਆਪਣੀਆਂ ਟੀਮਾਂ ਗਰਾਊਂਡ ਦੇ ਲਾਗੇ ਲੈ ਕੇ ਆਓ ਤੇ ਇਹ ਮੈਚ ਬਿਲਕੁਲ ਫਿਨਿਸ਼ ਹੋਣ ਤੇ ਆ। ਬੀ ਓਪਨ ਦੀਆਂ ਦੋਵੇਂ ਟੀਮਾਂ Hamilton Springdale Sports Club versus Dixie United Toronto Sports Club.
ਸੋ ਸਾਡੇ 28 ਜੂਨ ਐਤਵਾਰ ਨੂੰ ਡਿਕਸੀ ਰੋਡ ਗੋਦਾ ਸਾਹਿਬ ਵਿਖੇ ਸਲੈਸ਼ਬੈਕ ਬੱਚਿਆਂ ਦੇ ਜਿਹੜੇ ਮੁਕਾਬਲੇ ਆ ਉਹ ਕਰਵਾਏ ਜਾ ਰਹੇ ਆ ਜੀ ਅੰਮ੍ਰਿਤਸਰ ਅਕਾਲੀ ਦਲ ਵੱਲੋਂ ਡਿਕਸੀ ਰੋਡ ਗੋਦਾ ਸਾਹਿਬ ਵਿਖੇ 28 ਜੁਲਾਈ ਨੂੰ। ਸੋ ਅਸੀਂ ਜਿੰਨੇ ਵੀ ਬੱਚੇ ਨੇ ਉਹਨਾਂ ਦੇ ਵਿੱਚ ਏਜ ਦੇ ਹਿਸਾਬ ਨਾਲ ਕਰਵਾਏ ਜਾਣੇ ਆ। ਤੁਸੀਂ ਡਿਕਸੀ ਗੋਦਾ ਰੋਡ ਸਾਹਿਬ ਵਿਖੇ ਉਹਦਾ ਸੰਪਰਕ ਕਰ ਸਕਦੇ ਹੋ ਜਾਂ ਹਾਸਾ ਸਾਹਿਬ ਨਾਲ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਕੈਨੇਡਾ ਡੇ ਜਿਹੜਾ ਉਹ ਡਿਕਸੀ ਰੋਡ ਗੁਰਦੁਆਰਾ ਸਾਹਿਬ ਵਿਖੇ ਵੀ ਮਨਾਇਆ ਜਾਣਾ 1 ਜੁਲਾਈ ਨੂੰ। ਸੋ ਬਾਹਰਲੇ ਪਾਸੇ ਸਟੇਜ ਲਾ ਕੇ ਉਹ ਬਣਾਉਣਗੇ, ਸੋ ਤੁਸੀਂ ਉੱਥੇ ਵੀ ਪਹੁੰਚਣਾ। ਤੇ ਪੰਜਾਬ ਟੀਵੀ ਵੱਲੋਂ ਵੀ ਜਿਹੜਾ ਗ੍ਰੇਟ ਪੰਜਾਬ ਸੈਂਟਰ ਦੇ ਵਿੱਚ ਵੀ ਮਨਾਇਆ ਜਾ ਰਿਹਾ, ਸੋ ਜਿਹੜਾ ਖੁੱਲਾ ਅਖਾੜਾ ਹੋਵੇਗਾ ਬਾਹਰ, ਸੋ ਸਾਰਾ ਦਿਨ ਚੱਲੇਗਾ, ਉੱਥੇ ਵੀ ਤੁਸੀਂ ਪਹੁੰਚ ਸਕਦੇ ਹੋ। ਉਹ ਵੀ ਮੇਲਾ ਫ੍ਰੀ ਆ, ਬਹੁਤ ਵਧੀਆ ਕਲਾਕਾਰ ਹੋਣਗੇ। ਸੋ ਤੁਸੀਂ ਹਰੇਕ ਜਗ੍ਹਾ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਬਹੁਤ ਬਹੁਤ ਧੰਨਵਾਦ।
ਇਸ ਵੇਲੇ ਜੁੜਦੇ ਆ ਮੈਦਾਨ ਦੇ ਵਿੱਚ ਗੱਭਰੂ ਟੇਕ ਕੇ ਹੰਦਿਆਂ ਵਿੱਚ ਮੱਥਾ ਚੱਲ ਪਿਆ ਕਬੱਡੀ ਪਾਉਣ ਤੇ ਅੱਗੇ ਦੇਖਦੇ ਆ ਚਾਰੇ ਜਾਫੀਆਂ ਦੇ ਵਿੱਚੋਂ ਕੌਣ ਇਹਨਾਂ ਦੇ ਵਿੱਚੋਂ ਮੋਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਗੈਰੀ ਆ, ਸੰਦੀਪ ਗੁਰਦਾਸਪੁਰੀਆ ਹੈ ਤੇ ਇਧਰ ਪੂਰਾ ਤੇ ਇਧਰ ਚੌਥੇ ਚਾਰੇ ਜਾਫੀਆਂ ਦੇ ਵਿੱਚੋਂ ਦੇਖਦੇ ਆ ਕਾਲਾ ਲੰਗੇ ਵਾਲੀਆਂ ਕੌਣ ਮੋਹਰੇ ਹੋ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰੇਗਾ। ਚੱਲ ਪਿਆ ਏ ਪਰਸਨ ਦਾ ਚੱਲ ਪਈਏ, ਹੱਥੋਂ ਭਾਈ ਪੰਜੇ ਵਾਂਗੂ ਪੰਜੇ ਸ਼ੇਰਾਂ ਵਾਂਗੂ ਫਸ ਗਏ ਨੇ ਤੇ ਬਹੁਤ ਹੀ ਵਧੀਆ ਲੈ ਕੇ ਬੱਗਾ ਪੜਾਣੇ ਵਾਲਾ ਨੰਬਰ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਇਹਦੇ ਪਰਸਰਾਮਪੁਰ ਵਾਲਾ ਲਾਡੀ, ਲਾਡਾ ਨਾਮ ਰੱਖਿਆ ਹੈ ਨਾਮ ਲਾਡੀ। ਪਰਸੋਂ ਪਿੰਡ ਦਾ ਇਹ ਵਸਨੀਕ ਗੱਭਰੂ, ਸੁਰਿੰਦਰ ਕੌਰ ਤੇ ਮੰਗਲ ਸਿੰਘ ਦਾ ਪੁੱਤ ਇਹ ਰੇਡਾ ਪਾਉਂਦਾ ਏ ਹਵਾ ਨੂੰ ਚੀਰ ਚੀਰ ਗੱਭਰੂ, ਉੜਜੂ ਉੜਜੂ ਕਰਦਾ ਜਾਫੀ ਨੂੰ ਟੱਚ ਲਾ ਕੇ ਆ ਖੜਦਾ ਏ ਹੰਦਿਆਂ ਚ ਵੀਰ ਗੱਭਰੂ, ਚੁਸਤੀ ਫੁਰਤੀ ਤੇ ਜੁੱਤੀ ਨਾਲ ਪਾ ਰੇਡਾ ਪੇਸ਼ ਕਰਦਾ ਏ ਵਿੰਗ ਤਸਵੀਰ ਗੱਭਰੂ, ਪੇਸ਼ ਕਰਦਾ ਏ ਵਿੰਗ ਤਸਵੀਰ ਗੱਭਰੂ। ਤੇ ਬਹੁਤ ਹੀ ਵਧੀਆ ਪੁਆਇੰਟ ਲੈ ਕੇ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਤੇ ਇਸ ਵੇਲੇ ਜੁੜਦੇ ਆ ਇਧਰ ਯੰਗ ਸਪੋਰਟਸ ਕਲੱਬ ਦੀ ਤਰਫੋਂ ਪਾਇਆ ਰਿਹਾ ਗੱਭਰੂ ਰੇਡ ਤੇ ਮੈਦਾਨ ਦੇ ਵਿੱਚ ਸਾਰੇ ਜਾਫੀ ਪੂਰੀ ਤਿਆਰੀ ਦੇ ਵਿੱਚ ਹੈ ਦੋਸਤੋ। ਇਧਰ ਜਦ ਬਹੁਤ ਹੀ ਦਰਸ਼ਕ ਰੌਚਕ ਭਰੇ ਮਾਹੌਲ ਦੇ ਵਿੱਚ ਦੇਖਦੇ ਨੇ, ਇਧਰ ਕਾਲੇ ਲੰਗੇ ਆਲੇ ਨੂੰ ਕਰਕੇ ਤੱਫੜ ਮਾਰ ਕੇ ਦੂਰ ਕਰਨ ਦੀ ਕੋਸ਼ਿਸ਼, ਪੂਰਾ ਵਧੀਆ ਇੰਡੀਆ ਕਰਕੇ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦਾ ਹੈ। ਇਹ ਗੱਭਰੂ ਦਾ ਨਾਮ ਹੈ ਗੀਤਾ ਮੂਲਿਆ ਬਾਈ ਵਾਲਾ।
ਬੀਤਾ ਖੋਸਿਆਂ ਵਾਲਾ ਦੋਸਤੋ, ਥੋੜਾ ਥੋੜਾ ਨਾਮ ਦਾ ਭੁਲੇਖਾ ਲੱਗ ਗਿਆ, ਮਾਫ ਕਰਨਾ। ਬੀਤਾ ਖੋਸਿਆਂ ਵਾਲਾ ਇਸ ਵੇਲੇ ਰੇਡ ਦੇ ਉੱਤੇ ਤੇ ਉਧਰੇ ਚੌਧਰੀ ਗ੍ਰੇਸ ਦਾ ਗੱਭਰੂ ਇਸ ਵੇਲੇ ਮੋਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਗੋਰਾ ਮਰੂਰ ਦਾ ਇਸ ਵੇਲੇ ਰੋਕਣ ਦੀ ਕੋਸ਼ਿਸ਼ ਦੇ ਵਿੱਚ ਦੇਖਦੇ ਆ, ਬਹੁਤ ਹੀ ਵਧੀਆ ਪੁਆਇੰਟ ਲੈ ਕੇ ਆਪਣੀ ਟੀਮ ਦੇ ਖਾਤੇ ਜੋੜਦਾ ਹੈ। ਤੇਜੀ ਪੂਨੀਆ, ਤੇਜੀ ਪੂਨੀਆ ਇਸ ਵੇਲੇ ਬਹੁਤ ਵਧੀਆ ਰੇਡਰ ਦੇ ਤੌਰ ਤੇ ਜਾਣਿਆ ਜਾਂਦਾ ਤੇ ਉਧਰੋਂ ਜਸਪਾਲ ਰਟੌਰ ਦੀ ਤੇ ਰਾਉਕੇ, ਜਗਤਾਰ ਰਾਉਕੇ ਲਾਈਨਮੈਨ ਦੀ ਡਿਊਟੀ ਕਰਦੇ ਹੋਏ ਤੇ ਇਧਰ ਤੇਜੀ ਪੂਨੀਆ ਦੇਖਦੇ ਕਿਸ ਨੂੰ ਹੱਥ ਲਾਉਂਦਾ। ਚਾਰੇ ਜਾਫੀ ਟੌਪ ਦੇ ਸੰਦੀਪ ਗੁਰਦਾਸਪੁਰੀਆ ਮੋਹਰੇ ਹੋ ਕੇ ਰੋਕਣ ਦੀ ਕੋਸ਼ਿਸ਼। ਇੱਕੋ ਜਿਹਾ ਜੁੱਸਾ, ਇੱਕੋ ਜਿਹਾ ਜਾਨ, ਇੱਕੋ ਜਿਹਾ ਜ਼ੋਰ, ਇੱਕੋ ਜਿਹੇ ਪੰਜੇ ਲੜਦੇ ਆਪਸ ਵਿੱਚ ਹੰਦਿਆਂ ਦੇ ਵੱਲ ਜਾਂਦੇ ਦੇਖਦੇ ਆ ਮੁਕਾਬਲਾ ਕਿਸ ਪਾਸੇ ਜਾਏਗਾ। ਸੰਦੀਪ ਗੁਰਦਾਸਪੁਰੀਆ ਦੇ ਹੱਥ ਵਿੱਚ ਇਹ ਫੈਸਲਾ। ਇਹ ਦੋਸਤੋ ਲੰਮ ਸਲਾਮਾ ਗੱਭਰੂ ਇਸ ਵੇਲੇ ਸਰੂ ਵਰਗਾ ਕੱਦ, ਗਲ ਵਿੱਚ ਗਾਨੀ ਗੱਭਰੂ ਨੇ ਪਾਈ ਹੋਈ ਆ, ਸਰੂ ਵਰਗੇ ਕੱਦ ਵਾਲਾ ਇਹ ਗੱਭਰੂ ਕਿਸ ਨੂੰ ਟੱਚ ਕਰੇਗਾ? ਚਾਰੇ ਜਾਫੀ ਟੌਪ ਦੇ, ਉਧਰ ਬਲਜੀਤ ਸੇਬੋਕੇ, ਉਧਰ ਪੰਮਾ ਝੰਡੇਰ, ਇਧਰ ਚਾਰੇ ਜਾਫੀਆਂ ਨੂੰ ਦੇਖਦੇ ਆ ਕਿਹਨੂੰ ਟੱਚ ਕਰਦਾ। ਸ਼ੇਰ ਵਾਲੀ ਦਿੱਖ ਵਾਲਾ ਇਹ ਗੱਭਰੂ ਇਸ ਵੇਲੇ ਪੰਮੇ ਝੰਡੇਰ ਦਾ ਮੁਕਾਬਲਾ ਹੋ ਗਿਆ। ਲੈ ਵੀ ਪੰਮੇ ਦਾ ਤੇਰੇ ਕਜ਼ਨ ਜੋਗਿੰਦਰ ਨੇ ਗੰਨਾ ਮਲ ਫਗਵਾੜੇ ਚਮੀਕ ਪਾਈ ਸੀ ਤਾਂ ਉਸ ਵੇਲੇ 1000 ਰੁਪਏ ਦੀ ਛੁੱਟ ਲੱਗੀ ਸੀ 1968 ਦੇ ਵਿੱਚ। 1000 ਰੁਪਇਆ ਉਹ ਫਿਰ ਦੇਣ ਦੀ ਬਜਾਏ ਗੋਡੀ ਹੱਥ ਲਾ ਕੇ ਸੁੱਟਿਆ ਸੀ ਉਸ ਖਿਡਾਰੀ ਦੇ ਕੋਲੋਂ। ਜੇ ਅੱਜ ਉਹ ਹੁੰਦਾ ਤੇ ਬੱਲੇ ਬੱਲੇ ਦੁਨੀਆ ਵਿੱਚ ਉਹ ਨਹੀਂ ਹੋਣੀ ਸੀ ਜੋਗਿੰਦਰ ਭਾਨਕੀ ਵਾਲੇ ਦੀ। ਬਹੁਤ ਹੀ ਵਧੀਆ।
ਟੀਮ ਫਾਰ ਐਂਟਰਟੇਨਮੈਂਟ ਵੱਲੋਂ ਜਿਹੜਾ ਇਸ 26 ਜੁਲਾਈ ਨੂੰ ਹੈਮਿਲਟਨ ਦੇ ਵਿੱਚ ਕਪਲ ਦਾ ਜਿਹੜਾ ਸ਼ੋਅ ਆ ਜੀ, ਉਹ ਉਹਨਾਂ ਵੱਲੋਂ ਕਰਵਾਇਆ ਜਾਣਾ, ਤੇ ਤੁਸੀਂ ਉਹਦੀਆਂ ਟਿਕਟਾਂ ਲੈ ਸਕਦੇ ਹੋ। ਉਹ ਹੈਮਿਲਟਨ ਦੇ ਵਿੱਚ ਹੋਣਾ। ਜਿਹੜੇ ਆਪਣੇ ਇੱਥੇ ਦੇ ਮੀਡੀਆ ਵਾਲੇ ਵੀਰ ਸੋਢੀ ਨਾਗਰਾ ਜਾਂ ਬੋਪਰ ਆਏ ਜਾਂ ਹਰਿੰਦਰ ਗਿੱਲ, ਉਹਨਾਂ ਵੱਲੋਂ ਰਲ ਕੇ ਇਹ ਕਰਵਾਇਆ ਜਾਣਾ ਜੀ। ਸੋ ਉਹਦੀਆਂ ਤੁਸੀਂ ਟਿਕਟਾਂ ਲੈ ਸਕਦੇ। 26 ਜੁਲਾਈ ਨੂੰ ਹੋਣਾ ਜੀ ਹੈਮਿਲਟਨ ਦੇ ਵਿੱਚ, ਕਾਪਸ ਕੋਲੀਸੀਅਮ ਦੇ ਵਿੱਚ।
ਆ ਵੀ ਸਾਡੇ ਕੋਲ ਮਾਨ ਸਨਮਾਨ ਪਹੁੰਚੇ ਆ ਭੂਰੇ ਵਾਸਤੇ ਸਾਡੇ ਬਾਈ ਤਰਸੇਮ ਸਿੰਘ ਜੀ ਢਿੱਲੋਂ ਮੰਡੀ ਵਾਲੇ।
ਹਾਂਜੀ, ਮੈਚ ਇਹ ਫਿਨਿਸ਼ ਹੋਣ ਵਾਲਾ ਜੀ, ਇੱਕ ਇੱਕ ਰੇਡ ਰਹਿ ਗਈ ਆ ਦੋਏ ਕਲੱਬਾਂ। Please B open the Springdale Sports Club versus XT United Brampton Sports Club. ਇਹ ਆਪਣੀਆਂ ਟੀਮਾਂ ਲੈ ਕੇ ਗਰਾਊਂਡ ਦੇ ਵਿੱਚ ਪਹੁੰਚੋ ਪਲੀਜ਼।
ਇਧਰਲੇ ਪਾਸੇ ਬਲਜੀਤ ਜੱਫਾ ਲਾਉਂਦਾ ਹੋਇਆ, ਕਹਿੰਦੇ ਵੀ ਲਾਡੀ ਨੂੰ ਮਨਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਬੜਾ ਦਰਸ਼ਨੀ ਜੱਫਾ ਬਲਜੀਤ ਤੇਰਾ ਲੱਖਾਂ ਵਰਗਾ ਹੋਊਗਾ। ਇਹ ਆਹ ਸੈਕਿੰਡਾਂ ਦਾ ਫਰਕ ਰਹਿ ਗਿਆ।
ਸਾਡੇ ਦਰਮਿਆਨ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਦੇ ਸਪਾਂਸਰ ਕੁਲਦੀਪ ਸਿੰਘ ਜੀ ਗਰੇਵਾਲ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਉਹਨਾਂ ਨਾਲ ਹੀ ਐਸਐਮਟੀ ਟਰਾਂਸਪੋਰਟ ਤੋਂ ਸਰਜੀਤ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ, ਸਾਡੀ ਟੀਮ ਦੇ ਸਪਾਂਸਰ ਨੇ। ਸੋ ਅਸੀਂ ਉਹਨਾਂ ਵੀਰਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ।
ਲਓ ਜੀ, ਸਾਡੇ ਕੋਲੇ ਮਾਨ ਸਨਮਾਨ ਪਹੁੰਚਿਆ ਪੂਰੇ ਵਾਸਤੇ ਉਹਦੇ ਪਿੰਡ ਵਾਲੇ ਤਰਸੇਮ ਸਿੰਘ ਜੀ ਢਿੱਲੋਂ।
ਸਪੋਰਟਸ ਕਲੱਬ ਨੂੰ ਅੱਜ ਦੀਆਂ ਟੂਰਨਾਮੈਂਟ ਦੀਆਂ ਖੁਸ਼ੀਆਂ ਦੀਆਂ ਲੱਖ ਲੱਖ ਵਧਾਈ ਹੋਵੇ। ਇਹਦੇ ਨਾਲ ਇੱਥੇ ਸਾਰੇ ਜਿਹੜੇ ਨਵੇਂ ਖਿਡਾਰੀ ਆਏ ਆ, ਕਬੱਡੀ ਪਲੇਅਰ ਆਏ ਆ ਕੈਨੇਡਾ ਨੂੰ ਪਹਿਲੀ ਵਾਰੀ ਵਾਸਤੇ, ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਇਸ ਸਾਲ 2015 ਦੇ ਵਿੱਚ ਬੜੀ ਖੁਸ਼ੀ ਅਸੀਂ ਸਾਰੇ ਮਨਾਉਂਦੇ ਹਾਂ ਕਿ ਜਿਹੜੇ ਦੋ ਫੈਡਰੇਸ਼ਨ ਪਿਛਲੇ ਸਾਲ ਹੋਏ ਸੀਗੇ, ਇੱਕ ਫੈਡਰੇਸ਼ਨ ਇਸ ਸਾਲ ਬਣੇ। ਇਹ ਕਬੱਡੀ ਵਾਸਤੇ ਬਹੁਤ ਚੰਗੀ ਚੀਜ਼ ਆ। ਆਪਾਂ ਜੋੜ ਕੇ ਤਾੜੀਆਂ ਮਾਰੀਏ, ਇਹ ਜਿਹੜੇ ਇਹ ਏਕਤਾ ਹੋਈ ਆ। ਜ਼ਰੂਰ ਕਹਿਣਾ ਚਾਹੁੰਦਾ ਤਾਂ ਮੇਰੇ ਲਈ ਕੋਈ ਸੇਵਾ ਜ਼ਰੂਰ ਮੈਨੂੰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜਿਹੜੇ ਆ ਮੈਚ ਹੋਣ ਲੱਗਾ ਵੇ ਬੀ ਓਪਨ ਦਾ।
ਹੈਲੋ, ਇਸ ਵੇਲੇ ਅੰਡਰ 21 ਅੰਡਰ 21 ਗੱਭਰੂ ਇਸ ਵੇਲੇ ਮੈਦਾਨ ਦੇ ਵਿੱਚ ਖੇਡ ਦਿਖਾ ਰਹੇ ਨੇ। ਇਸ ਵੇਲੇ ਨੀਲ ਨਿੱਝਰ ਦੀ ਕਬੱਡੀ ਮੰਨੇ ਪਰ ਮੰਨੇ। ਹੈਲੋ, ਬਹੁਤ ਹੀ ਵਧੀਆ ਜਸ ਔਜਲਾ ਤੇ ਨੀਲ ਨਿੱਝਰ ਦੇ ਵਿਚਕਾਰ ਆਪਾਂ ਨੂੰ ਫੈਸਲਾ ਮੁਕਾਬਲਾ ਦੇਖਣ ਨੂੰ ਮਿਲਿਆ। ਤੇ ਇਧਰ ਗੱਗੂ ਪਿੰਡਰ ਇਸ ਵੇਲੇ ਬਹੁਤ ਹੀ ਵਧੀਆ ਵਰਲਡ ਕੱਪ ਤੇ ਵੀ ਖੇਲ, ਕੈਨੇਡਾ ਕੱਪ ਤੇ ਖੇਲ ਚੁੱਕਾ ਹੈ ਗੱਭਰੂ। ਇਸ ਵੇਲੇ ਮੈਦਾਨ ਦੇ ਵਿੱਚ ਬਹੁਤ ਹੀ ਵਧੀਆ ਆਪਣੇ ਜ਼ੋਰ ਦਿਖਾਉਂਦਾ ਹੋਇਆ, ਲੱਤ ਨੂੰ ਬਚਾਉਂਦਾ ਹੋਇਆ ਇਸ ਵੇਲੇ ਦੇਖਦੇ ਆ। ਉਸਲੇ ਪਾਸੇ ਕੌਣ ਰੋਕਦਾ? ਇੰਦਰ ਜ਼ੋਰ ਨੇ, ਧਾਮੀ ਨੇ ਕੀਤੀ ਸੀ ਕੋਸ਼ਿਸ਼, ਲੇਕਿਨ ਗੱਗੂ ਪਿੰਡਰ ਬਹੁਤ ਹੀ ਵਧੀਆ। ਤੇਰਾ ਤੇ ਇਸ ਵੇਲੇ ਮੈਦਾਨ ਦੇ ਵਿੱਚ ਕੋਈ ਰੋਮ ਨੇ ਪਰ ਕੀ ਇਹ ਕਬੱਡੀ ਪਾਉਂਦਾ ਹੋਇਆ ਕਦਮ ਵੇਲੇ ਕਬੱਡੀ ਪਾ ਕੇ ਵਾਪਸ ਮੁੜਦਾ ਹੋਇਆ।
ਤਿੰਨ ਮੈਚ ਰਹਿੰਦੇ ਹੈ। ਨਹੀਂ, ਉਹ ਹਾਰਡ ਡਰਾਈਵ ਹੈਗੀ ਆ।
ਹਰਗੁਣ ਸਿੰਘ ਇਸ ਵੇਲੇ ਪਾਉਂਦਾ ਹੋਇਆ ਰੇਡ। ਹਰਗੁਣ ਸਿੰਘ ਬਹੁਤ ਹੀ ਵਧੀਆ ਜ਼ੋਰ ਕਿਸ ਨੂੰ ਲੱਗੇਗਾ ਗੱਭਰੂ ਦਾ।
ਹਾਂ ਵੀ ਦੋਸਤੋ, ਇਸ ਵੇਲੇ ਇਸ ਚੱਲਦੇ ਮੈਚ ਦੇ ਵਿੱਚ ਦੇਖਦੇ ਆ ਮੁਕਾਬਲਾ ਚੱਲਦਾ ਕਿੱਧਰਲੇ ਗੱਭਰੂ। ਵਾਹ ਵੀ ਵਾਹ, ਜਸ ਤਾਤਰੇ ਨੇ ਮੋਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਆ ਤੇ ਇਸ ਵੇਲੇ ਦੋਹਾਂ ਖਿਡਾਰੀਆਂ ਦੇ ਵਿੱਚ ਚੱਲਦੇ ਮੁਕਾਬਲੇ ਵਿੱਚ ਦੇਖਦੇ ਕੌਣ ਜਿੱਤ ਪ੍ਰਾਪਤ ਕਰਦਾ। ਜਸ ਤਾਤਰਾ ਦੂਰ ਕਰਦਾ ਇਹ ਹੁੰਦੇ ਜਾਂ ਨੇੜੇ ਹੁੰਦੇ ਨੇ। ਬਹੁਤ ਵਧੀਆ ਜੱਸ ਨੇ ਪੁਆਇੰਟ ਹਾਸਲ ਕੀਤਾ ਆਪਣੀ ਗੇਮ ਦੇ ਲਈ, ਆਪਣੀ ਟੀਮ ਦੇ ਲਈ। ਇਹਦੇ ਪ੍ਰਤੀਕ ਫਿਰ ਰੇਡ ਦੇ ਉੱਤੇ ਪ੍ਰਤੀਕ ਭਲਵਾਨੀ ਜੁੱਸਾ ਹੈ ਗੱਭਰੂ ਦਾ। ਇਸ ਵੇਲੇ ਖੇਡ ਐਂਪਲ ਗੱਭਰੂ ਆਪਸ ਵਿੱਚ ਖੇਡ ਰਹੇ ਨੇ। ਪ੍ਰਤੀਕ ਦੀ ਦੇਖਦੇ ਕਬੱਡੀ ਕਿਸ ਗੱਭਰੂ ਦੇ ਨਾਲ ਹੁੰਦਾ ਮੁਕਾਬਲਾ, ਕੌਣ ਮੋਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਇਹ ਪੈਂਦੀਆਂ ਕਬੱਡੀਆਂ ਦੇ ਵਿੱਚ ਸਾਨਾ ਭੇੜ ਹੁੰਦਾ ਹੈ। ਬਹੁਤ ਹੀ ਵਧੀਆ ਜੱਫੇ ਜੋਸ਼ ਅਜ਼ਮਾਈ ਦਾ ਕੰਮ ਇਸ ਵੇਲੇ ਦੇਖ ਰਹੇ ਜੌਹਰ ਮੈਦਾਨ ਦੇ ਵਿੱਚ। ਸਿੰਘ ਸਰਦਾਰ ਗੱਭਰੂ ਨੇ ਕੋਸ਼ਿਸ਼ ਕੀਤੀ ਹੋਈ ਹੈ ਪ੍ਰਤੀਕ ਨੂੰ ਫੜਨ ਦੀ ਤੇ ਦੇਖਦੇ ਆ ਟਾਈਮ ਦੱਸੇਗਾ ਕੌਣ ਗੱਭਰੂ ਜਿੱਤ ਪ੍ਰਾਪਤ ਕਰਦਾ ਹੈ। ਇਸ ਵੇਲੇ ਚੱਲਦੇ ਮੁਕਾਬਲੇ ਦੇ ਵਿੱਚ ਕ੍ਰਿਸ਼ਨ ਦਾ ਜਰੀਆ ਸੀਕੇ ਨਾਮ ਗੱਭਰੂ ਦਾ ਹੋਇਆ ਰੇਡ ਸੀਕੇ ਵਿੱਚ। ਇਸ ਵੇਲੇ ਸੀਕੇ ਦੀ ਕਬੱਡੀ ਦੇ ਨਾਲ ਜੁੜਦੇ ਆ। ਜਸ ਤਾਤਰੇ ਨੇ ਫਿਰ ਫੜਨ ਦੀ ਕੋਸ਼ਿਸ਼ ਕੀਤੀ ਹੋਈ ਆ। ਦੁਨੀਆ ਦਾ ਗੱਭਰੂ ਪੁੱਤ ਇਸ ਵੇਲੇ ਫੜਨ ਦੀ ਕੋਸ਼ਿਸ਼ ਦੇ ਵਿੱਚ ਸੀਕੇ ਨਾਲ ਮੁਕਾਬਲਾ ਹੁੰਦਾ। ਅੰਗਰੇਜ਼ ਲੜਕਾ ਇਹ। ਹੈਲੋ, ਇਸ ਵੇਲੇ ਗੱਗੂ ਪਿੰਡ ਅੰਗਰੇਜ਼ ਸਿੰਘ ਬਿੱਲਾ ਯੂਨੀਵਰਸਿਟੀ ਸਟੇਡੀਅਮ ਦੇ ਵਿੱਚ ਕੱਪ ਕੈਨੇਡਾ ਕੱਪ ਹੋਇਆ ਸੀ, ਉਸ ਵੇਲੇ ਬੈਸਟ ਜਾਫੀ ਦੇ ਤੌਰ ਤੇ ਇੰਡੀਆ ਵੱਲੋਂ ਖੇਡਿਆ ਸੀ ਉਸ ਦਾ ਲੜਕਾ। ਇਸ ਵੇਲੇ ਧੱਕੇ ਮਾਰਦਾ ਹੋਇਆ ਆਪਣੇ ਜਾਫੀ ਨੂੰ ਦੂਰ ਹਟਾਉਂਦਾ ਹੋਇਆ ਆਪਣੇ ਤੋਂ, ਲੇਕਿਨ ਤਿਲਕਣਬਾਜ਼ੀ ਕਦਮਾਂ ਦੀ ਸਾਂਭਦਾ ਹੋਇਆ ਹੰਦਿਆਂ ਵਿੱਚ ਕੋਲ ਹੰਦਿਆਂ ਵੱਲੋਂ ਵਾਧਾ, ਲੇਕਿਨ ਪਲ ਪਲ ਕਰਕੇ ਸਮਾਂ ਬੀਤ ਗਿਆ ਹੈ। ਉਹਦੇ ਗੱਭਰੂ ਦੀਆਂ ਉਂਗਲੀਆਂ ਖੜੀਆਂ ਤੇ ਬਹੁਤ ਵਧੀਆ। ਇਧਰ ਬੱਬੀ ਮੰਡੇਰ ਜੀ ਆਪਣੀ ਕਲਮ ਦੇ ਨਾਲ ਸਾਂਝਾ ਕਰਨਗੇ ਇਸ ਟੂਰਨਾਮੈਂਟ ਦਾ ਹਾਲ ਕੱਲ੍ਹ ਨੂੰ ਪੰਜਾਬੀ ਡੇਲੀ ਦੇ ਪੰਨਿਆਂ ਦੇ ਉੱਤੇ। ਤੇ ਇਧਰ ਦੇਖਦੇ ਹਾਂ ਮੈਦਾਨ ਦੇ ਵਿੱਚ ਇਸ ਵੇਲੇ ਮੱਖਣ ਬਰਾੜ ਜੀ ਮੁਸਕਾਉਂਦੇ ਨੇ, ਆਉਂਦੇ ਹੋਏ ਫਾਈਨਲ ਦੇ ਸੈਮੀ ਫਾਈਨਲ ਤੇ ਫਿਰ ਆਪਣੇ ਇਹ ਬੋਲਾਂ ਦੇ ਜ਼ੋਰ ਦਿਖਾਲਣਗੇ, ਆਪਣੀ ਕਲਮ ਦੇ ਜ਼ੋਰ ਦਿਖਾਲਣਗੇ। ਕੁਲਜਿੰਦਰ ਸਮਰਾ ਇਸ ਵੇਲੇ ਨੀਲ ਨਿੱਝਰ ਦੇ ਨਾਲ ਕਰਦਾ ਹੋਇਆ ਮੁਕਾਬਲਾ। ਇਸ ਵੇਲੇ ਰੈਫਰੀ ਸਾਹਿਬ ਦੱਸਣਗੇ ਫੈਸਲਾ ਕਿੱਧਰਲੇ ਪਾਸੇ, ਕਿਉਂਕਿ ਲਾਸਟ ਪਲ ਤੇ ਫੈਸਲਾ ਹੋਇਆ। ਤੇ ਇਧਰ ਹਰਗੋਬਿੰਦ ਸਿੰਘਾ ਇਸ ਵੇਲੇ ਪਾਉਂਦਾ ਹੋਇਆ ਰੇਡ। ਕਹਿੰਦੇ ਨੇ ਵੈਰੀ ਨਾਲ ਵੈਰ, ਗਰੀਬੀ ਦਾ ਕਹਿਰ, ਕਿਰਾਏ ਦੀ ਖੈਰ, ਤਿੰਨੇ ਮੁੱਕੇ ਚੰਗੇ ਨੇ। ਰਿੱਛਦੇ ਹੋਏ ਪੈਰ, ਸੱਪ ਦੀ ਜ਼ਹਿਰ, ਟੋਬੇ ਦੇ ਨਹਿਰ, ਤਿੰਨੇ ਸੁੱਕੇ ਚੰਗੇ ਨੇ, ਤਿੰਨੇ ਸੁੱਕੇ ਚੰਗੇ ਨੇ। ਤੇ ਇਧਰ ਉਲਝੂ ਉਲਝੂ ਕਰਦਾ ਸਿੰਘ ਸਰਦਾਰ ਗੱਭਰੂ ਜੂਨੀਅਰ ਕੋਚੀ ਜਸਵਿੰਦਰ ਚੰਦਰ ਕਬੱਡੀ ਚੌਕੀ ਦਾ ਲੜਕਾ ਬਹੁਤ ਹੀ ਵਧੀਆ ਪੁਆਇੰਟ ਹਾਸਲ ਕਰਕੇ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਤੇ ਕਬੂਮ, ਕਬੂਮ ਨਾਮ ਹੈ। ਕਬੂਮ ਦਾ ਮਤਲਬ ਆ ਜਦੋਂ ਅਸਮਾਨ ਤੋਂ ਬਿਜਲੀ ਦੇ ਬੱਦਲ ਗਰਜਦੇ ਨੇ, ਉਸ ਵੇਲੇ ਸ਼ਰਟ ਦੇ ਉੱਤੇ ਲਿਖਾ ਕੇ ਪਾਉਂਦੇ ਨੇ ਕਬੂਮ। ਸ਼ਰਟਾਂ ਤੇ ਕਈਆਂ ਵਾਰੀ ਲਿਖਿਆ ਦੇਖਿਆ ਕਬੂਮ ਲਿਖਿਆ ਹੋਇਆ ਤੇ ਪਤਾ ਲੱਗਾ ਵੀ ਇਹ ਲਸ਼ਕ ਦਾ ਨਾਮ ਹੈ। ਇਹ ਤੇ ਗੱਗੂ ਭਿੰਡਰ ਇਸ ਵੇਲੇ ਕਬੱਡੀ ਦੇ ਉੱਤੇ ਪਾਉਂਦਾ ਹੋਇਆ, ਵਧਦਾ ਹੋਇਆ ਜਾਫੀਆਂ ਦੇ ਵੱਲ ਇਸ ਵੇਲੇ ਪਾਉਂਦਾ ਹੋਇਆ ਕਬੱਡੀ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਤਰਫੋਂ ਕਰਵਾਇਆ ਜਾ ਰਿਹਾ ਹੈ ਟੂਰਨਾਮੈਂਟ। ਬਹੁਤ ਹੀ ਰੌਚਕ ਭਰਿਆ ਹੈ, ਰੌਚਕ ਭਰੇ ਮਾਹੌਲ ਦੇ ਵਿੱਚ ਇਹ ਗੱਭਰੂ ਇਸ ਵੇਲੇ ਜੰਪਲ ਆਪਣੇ ਜ਼ੋਰ ਦਿਖਾਉਂਦੇ ਹੋਏ ਇਸ ਵੇਲੇ ਮੈਦਾਨ ਦੇ ਵਿੱਚ ਬੱਲੇ ਬੱਲੇ।